ਹੈਲੋ, ਸਤਿ ਸ਼੍ਰੀ ਅਕਾਲ kisan veero, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਫਾਰਮਿੰਗ ਵਿਦ ਅਮਨ ਦੇ ਵਿੱਚ। ਅੱਜ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਜੀ 4 ਫੁੱਟਾ ਗੰਨਾ, ਤੀਜੇ ਸਾਲ ਦਾ ਜਿਹੜਾ ਗੰਨਾ ਹੈ ਜੀ, ਇਹਦੀ ਅੱਜ ਤੀਜੀ ਬੰਨਾਈ ਹੋ ਰਹੀ ਹੈ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਬੰਨਾਈ ਦਾ ਇਹਦਾ ਸਹੀ ਤਰੀਕਾ ਤੇ ਚੈੱਕ ਕਰਾਉਂਦੇ ਜੀ ਤੁਹਾਨੂੰ ਗੰਨਾ। ਤੇ ਇਹਦੇ ਵਿੱਚ ਜਿਹੜੀ ਆਪਾਂ ਇੰਟਰਕ੍ਰੋਪਿੰਗ ਫਸਲ ਲਿੱਤੀ ਹੋਈ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਚੈੱਕ ਕਰੋ ਦੋਸਤੋ, ਇਹ ਹੈਗਾ ਜੀ 4 ਫੁੱਟ ਤੇ ਗੰਨਾ ਤੇ ਤੁਹਾਨੂੰ ਦਿਸਦਾ ਹੀ ਹੋਣਾ। ਤੇ ਅੱਜ ਅਸੀਂ ਇਹਦੀ ਤੀਜੀ ਬੰਨਾਈ ਕਰਾ ਰਹੇ ਹਾਂ ਜੀ। ਪਹਿਲਾਂ ਅਸੀਂ ਪਹਿਲੀ ਬੰਨਾਈ 'ਚ ਤਾਂ ਸਿੰਗਲ ਸਿੰਗਲ ਖੁੱਡ ਬੰਨ੍ਹਿਆ ਹੁੰਦਾ, ਫਿਰ ਦੂਜੀ ਬੰਨਾਈ 'ਚ ਅਸੀਂ ਥੋੜ੍ਹਾ ਵੇਟ ਕਰਕੇ ਇਹਦੇ ਦੋ ਖੁੱਡ ਮਿਲਵਾ ਦਿੰਦੇ ਹਾਂ। ਤੁਹਾਨੂੰ ਦਿਖਾਈ ਦੇ ਰਿਹਾ ਹੋਣਾ, ਫਿਲਹਾਲ ਵੀ ਦੋ ਹੀ ਖੁੱਡ ਮਿਲੇ ਹੋਏ ਆ ਕਿਉਂਕਿ 4 ਫੁੱਟ ਤੇ ਹੈ ਗੰਨਾ। ਤੇ ਹੁਣ ਜਿਹੜੀ ਅਸੀਂ ਤੀਜੀ ਬੰਨਾਈ ਇਹਦੀ ਕਰਾ ਰਹੇ ਹਾਂ, ਤਾਂ ਜਿਹੜੇ ਮੇੜੇ ਕੋਲ ਕੋਲ ਹੁੰਦੇ ਆ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਹੁਣ ਇਹ ਗੰਨਾ ਕਿੰਨਾ ਖੁੱਲ੍ਹਾ ਡੁੱਲ੍ਹਾ ਹਵਾਦਾਰ ਲੱਗ ਰਿਹਾ ਅੰਦਰੋਂ। ਤੇ ਜਿਹੜੇ ਨੇੜੇ ਨੇੜੇ ਵਾਲੇ ਖੁੱਡ ਹੁੰਦੇ ਆ ਜਾਂ ਮੇੜੇ ਹੁੰਦੇ ਆ, ਉਹਨਾਂ ਨੂੰ ਆਪਸ 'ਚ ਮਿਲਾ ਦਿੰਦੇ ਆ। ਤੇ ਉਹਦੇ ਨਾਲ ਇੱਕ ਤਾਂ ਤੁਹਾਡੇ ਗੰਨੇ 'ਚ ਜਦੋਂ ਧੁੱਪ ਵਧੀਆ ਲੱਗਦੀ ਹੈ ਤੇ ਹਵਾ ਨਿਕਲਦੀ ਹੈ ਤਾਂ ਗੰਨਾ ਗਰੋਥ ਵੀ ਵਧੀਆ ਕਰਦਾ। ਤਾਂ ਇੱਕ ਜਿਹੜਾ ਗੰਨੇ ਦੀ ਗਿਰਨ ਪਾਸੋਂ ਮਜ਼ਬੂਤੀ ਬਣ ਜਾਂਦੀ ਹੈ ਵੀ ਗੰਨਾ ਗਿਰਦਾ ਨਹੀਂ ਹੈਗਾ ਤੁਹਾਡਾ। ਹਵਾ, ਤੂਫਾਨ, ਮੀਂਹ ਬੂੰਦੀ ਦਾ ਤੁਹਾਨੂੰ ਬਹੁਤ ਘੱਟ ਖਤਰਾ ਹੁੰਦਾ। ਇੱਕ 4 ਫੁੱਟੇ ਗੰਨੇ 'ਚ ਤੁਹਾਨੂੰ ਇਹ ਫਾਇਦਾ ਹੋ ਜਾਂਦਾ ਵੀ ਜਿਹੜੀ ਤੁਸੀਂ ਥੱਲਿਓਂ ਮਿੱਟੀ ਚੜ੍ਹਾਈ ਹੁੰਦੀ ਹੈ ਗੰਨੇ 'ਤੇ, ਚੈੱਕ ਕਰੋ ਜੀ ਕਿੰਨੀ ਵੱਡੀਆਂ ਵੱਡੀਆਂ ਖਾਲਾਂ ਬਣੀਆਂ ਹੋਈਆਂ ਨੇ। ਵੀ ਇੱਕ ਤਾਂ ਗੰਨੇ ਨੂੰ ਜਿਹੜਾ ਹੈਗਾ ਜੜ੍ਹ ਤੱਕ ਪਾਣੀ ਨਹੀਂ ਪਹੁੰਚਦਾ ਹੈਗਾ, ਤਾਂ ਉਹਦੇ ਕਰਕੇ ਗੰਨਾ ਜਿਹੜਾ ਹੈਗਾ ਸਿਰਫ ਸੇਮ ਸੇਮ ਲੈਂਦਾ। ਔਰ ਇਹ ਤੁਸੀਂ ਵੀ ਜਾਣਦੇ ਹੋਵੋਗੇ, ਤੁਸੀਂ ਚੈੱਕ ਕੀਤਾ ਹੋਣਾ ਵੀ ਅਸੀਂ ਜਿਹੜੀ ਨੋਰਮਲ ਬਿਜਾਈ ਕਰਦੇ ਹਾਂ ਤਾਂ ਜਿਹੜੀ ਡੋਲ ਹੁੰਦੀ ਹੈ, ਡੋਲ ਦੇ ਨਾਲ ਨਾਲ ਗੰਨਾ ਕਿੰਨਾ ਭਾਰਾ ਹੁੰਦਾ। ਉਹ ਇਸੀ ਵਜ੍ਹਾ ਨਾਲ ਹੁੰਦਾ ਕਿਉਂਕਿ ਗੰਨਾ ਡੋਲ ਤੋਂ ਸੇਮ ਲੈਂਦਾ ਰਹਿੰਦਾ, ਕਿਉਂ ਡੋਲ ਜਿਹੜਾ ਹੈਗਾ ਪਾਣੀ ਹੋਲਡ ਕਰ ਲੈਂਦੀ ਹੈ ਤੇ ਹੌਲੀ ਹੌਲੀ ਗੰਨਾ ਉਹਨੂੰ ਆਪਦੇ ਹਿਸਾਬ ਨਾਲ ਲੈਂਦਾ ਰਹਿੰਦਾ। ਤੇ ਦੋਸਤੋ, ਚੈੱਕ ਕਰੋ ਜੀ ਗੰਨੇ ਦੀ ਹਾਈਟ। ਇਹ ਤੇ ਅਸੀਂ ਫਰਵਰੀ ਮਹੀਨੇ ਵਢਾਇਆ ਸੀਗਾ ਜੀ, ਇਹ ਤੀਜਾ ਸਾਲਾ ਹੈਗਾ। ਤੇ ਇਹਦੇ ਨਾਲ ਵੱਢਦੇ ਹੀ ਸਾਰ ਅਸੀਂ ਤੇ ਮਾਰਿਆ ਸੀਗਾ ਰਟੂਨ ਮੈਨੇਜਰ। ਰਟੂਨ ਮੈਨੇਜਰ ਮਾਰਨ ਦਾ ਦੋਸਤੋ ਇੱਕ ਫਾਇਦਾ ਇਹ ਹੁੰਦਾ, ਜਿਹੜੀ ਅਸੀਂ ਇਹ 'ਤੇ ਮਿੱਟੀ ਲਾਈ ਹੋਈ ਹੈ 4 ਫੁੱਟੇ ਗੰਨੇ 'ਤੇ, ਇੱਧਰ ਵੀ ਚੈੱਕ ਕਰਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਜਿਹੜੀ ਅਸੀਂ ਖਾਲ ਬਣੀ ਹੋਈ ਹੈ ਵਿੱਚ 4 ਫੁੱਟੇ ਗੰਨੇ 'ਚ ਜਿਹੜੀ ਮਿੱਟੀ ਲੱਗੀ ਹੋਈ ਹੈ, ਤਾਂ ਇੱਕ ਤਾਂ ਇਹ ਮਿੱਟੀ ਉੱਤਰ ਜਾਂਦੀ ਹੈ ਤੇ ਦੂਜਾ ਦੋਸਤੋ, ਇੱਕ ਤਾਂ ਦੋਸਤੋ ਮਿੱਟੀ ਉਤਰ ਜਾਂਦੀ ਹੈ, ਦੂਜਾ ਉਹਦੇ ਨਾਲ ਕੀ ਹੁੰਦਾ ਹੈ, ਉੱਪਰੋਂ ਜਿਹੜਾ ਗੰਨੇ ਦੇ ਮੂਲ ਹੁੰਦੇ ਨੇ, ਜੜ੍ਹਾਂ ਹੁੰਦੀਆਂ ਨੇ, ਪੁਰਾਣੀਆਂ ਜੜ੍ਹਾਂ ਇੱਕ ਤਾਂ ਕੱਟ ਹੋ ਜਾਂਦੀਆਂ ਤੇ ਜਿਹੜਾ ਮੂਲ ਹੁੰਦਾ ਉਹ ਵੀ ਉੱਪਰੋਂ ਬਰਾਬਰ ਕੱਟ ਹੋ ਜਾਂਦਾ। ਤਾਂ ਉਹਦੇ ਨਾਲ ਉਹ ਸਾਰਾ ਗੰਨਾ ਤੁਹਾਡਾ ਇੱਕ ਟਾਈਮ ਤੇ ਸੇਮ ਟਾਈਮ ਬਾਹਰ ਨਿਕਲਦਾ ਤੇ ਸੇਮ ਗਰੋਥ ਚੱਲਦੀ ਹੈ ਸਾਰੇ ਖੇਤ ਦੀ। ਚੈੱਕ ਕਰੋ ਦੋਸਤੋ, ਹਜੇ ਲੇਬਰ ਲੱਗੀ ਹੋਈ ਹੈ। ਇੱਧਰ ਦਿਖਾਉਣਾ ਤੁਹਾਨੂੰ, ਇੱਧਰ ਹਲੇ ਕੰਮ ਲੇਬਰ ਨੂੰ ਚੜ੍ਹ ਗਿਆ ਸਾਹ, ਗੰਨਾ ਬੰਨ੍ਹ ਬੰਨ੍ਹ ਕੇ ਤਾਂ ਉਹ ਸਾਹ ਲੈਣ ਥੋੜ੍ਹਾ ਜਿਹਾ ਬਾਹਰ ਨਿਕਲ ਗਏ। ਇਹ ਚੈੱਕ ਕਰੋ, ਹੁਣ ਲੇਬਰ ਨੇ ਕੀ ਕਰਨਾ ਦੋਸਤੋ, ਜਿਹੜੇ ਆਪਸ 'ਚ ਨੇੜੇ ਨੇੜੇ ਦੋ ਮੇੜੇ ਹੈਗੇ ਆ, ਇਹਨਾਂ ਨੂੰ ਜੋੜ ਕੇ ਉਹ 'ਤੇ ਵਧੀਆ ਜਿਹਾ ਪੱਤਾ ਮਾਰ ਦੇਣਾ। ਹੁਣ ਇਹਦਾ ਬਣ ਜਾਣਾ ਕਹਿ ਲਓ ਵੀ ਹਾਥੀ ਦਾ ਪੈਰ, ਹੁਣ ਨਹੀਂ ਇਹ ਗਿਰਦਾ। ਬਾਕੀ ਉੱਪਰ ਵਾਲੇ ਦੇ ਹੱਥ ਹੁੰਦਾ ਵੀ ਗਿਰਨਾ ਨਹੀਂ ਗਿਰਨਾ, ਤੂਫਾਨ ਜ਼ਿਆਦਾ ਆ ਜਾਵੇ ਤਾਂ ਕੁਛ ਵੀ ਹੋ ਸਕਦਾ, ਬਟ ਇਹਦੇ ਨਾਲ ਕੀ ਹੈ, ਥੋੜ੍ਹਾ ਬਹੁਤਾ ਤੂਫਾਨ ਜਾਂ ਕੁਛ ਵੀ ਗੰਨਾ ਆਸਾਨੀ ਨਾਲ ਝੇਲ ਲੈਂਦਾ, ਪੈਰ ਬਣ ਜਾਂਦਾ ਜੀ। ਦੇਖੋ ਪੂਰਾ ਚਾਰ ਚਾਰ ਮੇੜੇ ਮਿਲ ਗਏ ਹੈਗੇ ਆ ਤੇ ਕ੍ਰੋਸਿੰਗ ਹੋ ਗਈ ਹੈ ਗੰਨੇ ਦੀ। ਇੱਕ ਤਾਂ ਹਵਾ ਆਰ ਪਾਰ ਨਿਕਲ ਜੂਗੀ ਤੇ ਦੂਜਾ ਦੋਸਤੋ ਚੈੱਕ ਕਰ ਸਕਦੇ ਹੋ, ਸਾਰੇ ਖੇਤ 'ਚ ਧੁੱਪ ਲੱਗੂਗੀ ਤਾਂ ਆਪੇ ਫਸਲ ਗਰੋਥ ਕਰੂਗੀ। ਤੇ ਨਾਲ ਵਿੱਚ ਇਹਦੇ ਦੋਸਤੋ ਆ ਗਿਆ ਪਪੂਲਰ, ਚੈੱਕ ਕਰ ਸਕਦੇ ਹੋ। ਪਪੂਲਰ ਹੈਗਾ ਜੀ ਇਹ 8 ਮਹੀਨੇ ਦੇ ਕਰੀਬ ਪਪੂਲਰ ਹੈ ਜੀ, ਫਰਵਰੀ 'ਚ ਲੱਗਿਆ ਸੀਗਾ। ਫਰਵਰੀ ਤੋਂ ਜੇ ਕਾਊਂਟ ਕਰੀਏ ਤਾਂ 6 ਮਹੀਨੇ ਹੋਏ ਆ ਹਲੇ। ਚੈੱਕ ਕਰੋ ਜੀ ਪਪੂਲਰ ਦੀ ਗਰੋਥ, 6 ਮਹੀਨੇ ਦਾ ਹੀ ਬੂਟਾ ਹੈ ਦੋਸਤੋ ਇਹ, ਫਰਵਰੀ ਐਂਡ 'ਚ ਲੱਗਿਆ ਸੀਗਾ। ਤੇ ਚੈੱਕ ਕਰ ਸਕਦੇ ਹੋ ਤੁਸੀਂ ਸਾਰੇ ਬੂਟਿਆਂ ਦੀ ਗਰੋਥ। ਇਹਦੇ ਪਪੂਲਰ ਬਾਰੇ ਵੀ ਦੋਸਤੋ ਮੈਂ ਨੈਕਸਟ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ। ਤੇ ਫਿਲਹਾਲ ਮੈਂ ਅੱਜ ਤੁਹਾਨੂੰ ਸਿਰਫ ਗੰਨਾ ਚੈੱਕ ਕਰਾਉਣਾ ਸੀਗਾ ਤੇ ਗੰਨੇ ਦੀ ਅਸੀਂ ਜਿਹੜੀ ਬੰਨਾਈ ਹੈ, 4 ਫੁੱਟੇ ਗੰਨੇ ਦੇ ਕੀ ਕੀ ਫਾਇਦੇ ਨੇ ਉਹ ਦੱਸਣਾ ਸੀਗਾ। ਤੇ ਚੈੱਕ ਕਰ ਸਕਦੇ ਹੋ ਤੁਸੀਂ ਦੋਸਤੋ ਗੰਨਾ, ਗੰਨੇ ਦੀ ਹਾਈਟ ਚੈੱਕ ਕਰ ਸਕਦੇ ਹੋ। ਇਹ ਦੋਸਤੋ ਤੀਜਾ ਸਾਲਾ ਮੁੰਡਾ ਹੈ ਜੀ, ਤੁਸੀਂ ਆਪ ਹੀ ਦੱਸ ਸਕਦੇ ਹੋ ਵੀ ਗਰੋਥ ਕਿਹੋ ਜਿਹੀ ਹੈ। ਇਹਦੇ 'ਚ ਕੀ ਹੁੰਦਾ ਦੋਸਤੋ, ਜਿਹੜਾ ਖੁੱਲ੍ਹਾ ਡੁੱਲ੍ਹਾ ਗੰਨਾ ਹੁੰਦਾ, ਇਹਦੇ 'ਚ ਤੁਹਾਨੂੰ ਅਖੀਰ ਤੱਕ ਤੁਸੀਂ ਸਪਰੇਅ ਕਰਨ 'ਚ ਵੀ ਸੌਖੇ ਰਹਿੰਦੇ ਹੋ। ਤੇ ਇੱਕ ਸਾਰਾ ਕੁਝ ਟਰੈਕਟਰ ਨਾਲ ਹੁੰਦਾ, ਤਾਂ ਉਹ ਵੀ ਤੁਹਾਡਾ ਲੇਬਰ ਦਾ ਵੀ ਬਹੁਤ ਜਿਹਾ ਖਰਚਾ ਵੱਧਦਾ। ਪਰ ਸ਼ਰਤ ਇਹ ਹੈ ਕਿ ਤੁਹਾਡੇ ਕੋਲ ਸਾਰੇ ਸੰਦ ਹੋਣੇ ਚਾਹੀਦੇ ਹੈ, ਤਾਂ ਤੁਹਾਨੂੰ ਕਿਸੇ ਲੇਬਰ ਨੂੰ ਉਡੀਕਣ ਦੀ ਜਾਂ ਕਿਸੇ ਦੇ ਮਿੰਨਤਾਂ ਹਾੜੇ ਕਰਨ ਦੀ ਲੋੜ ਨਹੀਂ ਹੈਗੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਲੇਬਰਾਂ ਦਾ ਵੀ ਕਿੰਨਾ ਔਖਾ ਹੋਇਆ ਪਿਆ, ਕਿਸੇ ਭਾਅ ਬੰਦਾ ਮਿਲਦਾ ਨਹੀਂ ਹੈਗਾ। ਇਹ ਚੈੱਕ ਕਰੋ ਦੋਸਤੋ ਗੰਨੇ ਦੀ ਹਾਈਟ ਤੇ ਗੰਨੇ ਦੀ ਗਰੋਥ। ਇਹ ਤੀਜਾ ਸਾਲਾ ਮੁੰਡਾ ਗੰਨਾ ਹੈ ਜੀ।
ਅਸੀਂ ਚਾਹੀਏ ਤਾਂ ਇਹਨੂੰ ਚੌਥੇ ਸਾਲਾ ਵੀ ਰੱਖ ਸਕਦੇ ਹਾਂ, ਕਿਉਂਕਿ ਟਿਲਰਿੰਗ ਗੰਨੇ ਦੀ ਹੈਗੀ ਜਿਹੜੀ ਬਹੁਤ ਜ਼ਿਆਦਾ ਹੈ, ਕਿਉਂਕਿ ਇਹਦੇ 'ਚ ਰਤੂਨ ਮੈਨੇਜਰ ਫਿਰਦਾ ਰਹਿੰਦਾ। ਹਰ ਸਾਲ ਇਹਦੇ 'ਚ ਰਤੂਨ ਮੈਨੇਜਰ ਫਿਰਦਾ ਤਾਂ ਉਹ ਚਰ ਪੱਟ ਕੇ ਸਾਈਡ 'ਚ ਗੇਰ ਦਿੰਦਾ ਤੇ ਮੂਲਾਂ ਨੂੰ ਉੱਪਰੋਂ ਵੱਢ ਦਿੰਦਾ, ਤਾਂ ਸੇਮ ਗਰੋਥ ਚੱਲਦੀ ਹੈ ਸਾਰੇ ਖੇਤ 'ਚ, ਤਾਂ ਉਹ ਗੰਨੇ ਦੀ ਟਿਲਰਿੰਗ ਵੀ ਜ਼ਿਆਦਾ ਹੁੰਦੀ ਹੈ। ਤਾਂ ਦੋਸਤੋ, ਵਧੀਆ ਵਧੀਆ ਵੀਡੀਓ ਨਾਲ ਫਸਲਾਂ ਦੀ ਜਾਣਕਾਰੀ ਲਈ ਸਾਡੇ ਨਾਲ ਚੈਨਲ ਤੇ ਬਣੇ ਰਹੋ। ਚੈਨਲ ਨੂੰ ਕਰੋ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਔਰ ਫੋਲੋ ਕਰੋ ਦੋਸਤੋ। ਤੇ ਅਸੀਂ ਹੋਰ ਵੀ ਫਸਲਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਲਈ ਆਉਂਦੇ ਰਹਾਂਗੇ। ਔਰ ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਬਾਈ, ਗੰਨੇ 'ਚ ਤੁਸੀਂ ਪਪੂਲਰ ਦੀ ਖੇਤੀ ਕਿਵੇਂ ਕਰ ਸਕਦੇ ਹੋ ਤੇ ਕਿਵੇਂ ਤੁਸੀਂ ਮੁਨਾਫਾ ਕਮਾ ਸਕਦੇ ਹੋ ਔਰ ਗੰਨੇ ਦੀ ਫਸਲ ਵੀ ਤੁਹਾਡੀ ਪੂਰੀ ਨਿਕਲਦੀ ਹੈ। ਤਾਂ ਚੈੱਕ ਕਰੋ ਦੋਸਤੋ, ਕਮੈਂਟਾਂ 'ਚ ਦੱਸਿਓ ਦੋਸਤੋ, ਕੋਈ ਸਾਡੇ ਵੱਲੋਂ ਕੋਈ ਕਮੀ ਪੇਸ਼ੀ, ਅਗਰ ਤੁਹਾਨੂੰ ਸਾਡੇ ਗੰਨੇ 'ਚ ਕੋਈ ਕਮੀ ਪੇਸ਼ੀ ਲੱਗਦੀ ਹੋਵੇ, ਅਸੀਂ ਕੋਈ ਸੁਧਾਰ ਕਰ ਸਕਦੇ ਹੋਈਏ ਤਾਂ ਅਸੀਂ ਉਹ ਵੀ ਕਰਾਂਗੇ। ਅਗਰ ਤੁਹਾਨੂੰ ਕੁਝ ਵਧੀਆ ਲੱਗਿਆ ਹੈਗਾ ਤਾਂ ਤੁਸੀਂ ਵੀ ਫੋਲੋ ਜ਼ਰੂਰ ਕਰਿਓ। ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ, ਤੀਜਾ ਸਾਲਾ ਮੁੰਡਾ ਗੰਨਾ। ਇਹ ਗੰਨੇ ਦੀ ਵੈਰਾਈਟੀ ਹੈ ਦੋਸਤੋ CO 238, check ਕਰ ਸਕਦੇ ਹੋ ਜੀ। ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗਾ ਅਸੀਂ ਤੇ ਜਿਹੜਾ ਪਪੂਲਰ ਲਾਇਆ ਹੋਇਆ ਉਹਦੇ ਕਿੰਨੀ ਦੂਰੀ ਤੇ, ਤੇ ਲਾਈਨ ਤੋਂ ਲਾਈਨ ਕਿੰਨੀ ਹੈ ਤੇ ਕਿੰਨੀ ਉਹਦੀ ਪੇੜ ਤੋਂ ਪੇੜ ਦੀ ਦੂਰੀ ਹੈ ਤੇ ਕੀ ਕੁਛ ਉਹਦੇ 'ਚ ਖੁਰਾਕ ਅਸੀਂ ਪਾਈ ਹੈ, ਤਾਂ ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਆਹ ਚੈੱਕ ਕਰੋ ਜੀ ਪੇੜ ਦੀ ਮੋਟਾਈ, ਹਲੇ 6 ਮਹੀਨੇ ਦਾ ਪੇੜ ਹੈ ਜੀ ਇਹ। ਚੈੱਕ ਕਰੋ ਜੀ ਗਰੋਥ ਪੇੜ ਦੀ, ਹਾਈਟ ਚੈੱਕ ਕਰੋ। ਓਕੇ ਦੋਸਤੋ, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਮਿਲਾਂਗੇ ਤੁਹਾਨੂੰ ਨਈ ਵੀਡੀਓ 'ਚ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਫੋਲੋ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। Thank you ਦੋਸਤੋ, ਸਤਿ ਸ੍ਰੀ ਅਕਾਲ। ਮਿਲਾਂਗੇ ਤੁਹਾਨੂੰ ਬਹੁਤ ਛੇਤੀ ਹੀ ਇੱਕ ਨਈ ਵੀਡੀਓ ਦੇ ਨਾਲ।